ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ।
ਪਰਸੋਂ ਪਾਉਣੀ ਇਹਦੀ ਨਾਲ ਮੈਂ ਅੱਜ।
ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਪੰਜ ਛੇ ਝੋਟੀਆਂ ਵਿਖਾ ਲਾਂਗੇ ਜੋ ਸੱਜਰਾਂ ਤੇ ਗੱਭਣਾ, ਤੇ ਬਾਕੀ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਗੱਲਬਾਤ।
ਰੋਕ ਖੋਲੀ ਜਾ ਬਣਾ ਹੁੰਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ।
ਬਾਕੀ ਸਾਰੇ ਮੇਰੇ ਤੋਂ Pala Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹਾਂਜੀ।
ਬਾਕੀ ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ ਵਾ।
ਜੈਂਤੀਪੁਰ।
ਤੇ ਮਾਲ ਆਪਣੇ ਨੂੰ ਸੋਇਆ ਸਵਾਇਆ ਹੈਗਾ।
ਠੀਕ ਹੈ ਜੀ।
ਤੇ ਢੁੱਕੀਆਂ ਮਈਆਂ ਵੀ ਇੱਕ ਦੋ ਹੈਗੀਆਂ।
ਗਾਵਾਂ ਵੀ ਹੈਗੀਆਂ ਉਦਾਂ ਗਾਂ।
ਆਹ ਝੋਟੀ ਆਪਣੇ ਕੋਲ ਅੱਜ ਹੀ ਸੂਈ ਆ।
ਠੀਕ ਹੈ ਜੀ।
ਦੂਜੇ ਸੂਏ ਅੱਜ ਹੀ ਸੂਈ ਆ।
ਹੋਰ ਸ਼ਾਹ ਜੀ, ਕੀ ਹਾਲ ਆ?
ਵਧੀਆ ਵਧੀਆ ਜੀ, ਹੋਰ ਜੀ?
ਕਾਇਮ ਜੋ?
ਭਰਾਵਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਸੂਈ ਝੋਟੀ ਦੂਜੇ ਸੂਏ ਅੱਜ ਹੀ ਸੂਈ ਆ?
ਆਹੋ, ਘੜੀ ਹੋਈ ਜੇ ਸੁੱਟਦੀ ਆ।
ਠੀਕ ਹੈ ਜੀ, ਘੜੀ ਘੜੀ ਜੇ ਸੁੱਟੀ ਆ।
ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ।
ਵੇਲੇ।
ਲੇਵਾ ਤੇ ਕਮਾਲਾਂ ਹੀ ਕੀਤੀਆਂ ਕੱਟੀ ਨੇ ਤੇ।
ਬਹੁਤ ਚੰਗੀ।
ਪਹਿਲਾ ਸੂਆ ਆ ਗਿਆ ਕਿ ਦੂਜਾ?
ਦੂਜਾ, ਦੂਜਾ, ਦੂਜਾ।
ਦੂਜੇ ਸੂਏ ਕੱਟੀ ਆ ਗਈ।
ਕਹਿਣ ਨੂੰ ਤਾਂ ਪਹਿਲੇ ਵੀ ਚੱਲਦੀ ਆ।
ਠੀਕ ਹੈ ਜੀ।
ਕਹਿਣ ਨੂੰ ਪਹਿਲੇ ਚੱਲਦੀ, ਨਿੱਕੇ ਸਿੰਗ ਦੀ ਆ।
ਬੇ ਥੱਲੇ ਥੱਬੇ ਬੰਨੀ ਫਿਰਦੀ।
ਵਾਹ ਜੀ ਵਾਹ, ਕਰ ਦੋ ਲੰਮੀ।
ਹੋਰ ਪਾ ਠੀਕ ਠਾਕ ਆ। ਆਜੋ।
ਤੇ ਬੱਚਾ ਕੀ ਆ ਗਿਆ ਜੇ ਮਗਰ?
ਕੱਟੀ ਹਰਿਆ।
ਕੱਟਾ ਆ ਗਿਆ, ਠੀਕ ਹੈ।
ਕੱਟਾ।
ਕੱਟਾ ਆ ਗਿਆ।
ਕੱਟਾ, ਕੱਟਾ।
ਠੀਕ ਹੈ ਜੀ।
ਆਓ ਜੀ ਅੰਦਰ ਵੇਲਾ।
ਬੱਚਾ ਮਗਰ ਕਟਾ ਆ ਗਿਆ। ਲੇਵਾ ਲੂਵਾ ਤੇ ਬਹੁਤ ਕਮਾਲ ਕੀਤੀ ਝੋਟੀ ਨੇ। ਚਵਾਈ ਚੁਈ ਕਿੱਦਾਂ ਨਿਕਲੀ ਜੋ?
ਮੈਂ ਨਾ ਚਵਾਈ ਗੱਲਾਂ ਹੀ ਗਾਂ ਦੀਆਂ ਤੇ।
ਠੀਕ ਹੈ ਜੀ।
ਹਾਂ ਬਈ, ਸ਼ਕੀਨ ਬੜੀ ਝੋਟੀ ਵੇ।
ਹਾਂਜੀ।
ਇਹਨੂੰ ਕੋਈ ਪਤਾ ਨਹੀਂ ਆਈ ਸੀ, ਲੱਪਾਂ ਲੁੱਪਾਂ ਚੁੱਕਦੀ ਪੂਰਾ।
ਠੀਕ ਹੈ ਜੀ।
ਪੱਠੇ ਪੁੱਠੇ ਪੂਰੇ ਖਾਈ ਜਾਂਦੀ ਚਾਰੂ।
ਤੇ ਵੇ ਪੰਡ ਪਾਈ ਥੱਲੇ ਕੋ ਤਾਂ 20 ਕਿਲੋ ਵਾਲਾ ਜਿਵੇਂ ਜੱਡਾ ਕਹਿ ਦੋ, ਬਾਕੀ ਆਪਣੇ ਹਿਸਾਬ ਆਪੇ ਲਾ ਲੇ ਕੋਈ।
ਠੀਕ ਹੈ ਜੀ।
ਅੱਜ ਬੱਚਾ ਤਾਜ਼ਾ।
ਆ ਬੱਚਾ ਤਾਜ਼ਾ ਮਗਰ ਕੱਟਾ ਆ।
ਅੱਜ ਹੀ ਸੂਈ ਆ।
ਜੇਰ ਸੁੱਟਦੀ ਆ, ਜੇਰ ਜੂਰ ਦੀ ਗਰੰਟੀ ਆ।
ਇਹ ਜੂਰ ਸੁੱਟਦੀ ਅੱਜ।
ਠੀਕ ਹੈ ਜੀ।
ਹਾਂਜੀ।
ਚਲ ਆ ਜੀ।
ਤੇ ਦੱਸੀਏ ਰੇਟ ਕੱਟੀ ਦਾ?
ਕਿੰਨੇ ਕੁ ਵਜੇ ਆਓਗੇ?
ਮੁੱਲ ਤਾਂ ਮੈਂ ਗੱਡੀ ਇਹੋ ਜਿਹੀ ਨਾ।
ਹਾਂਜੀ।
ਇਹਨਾਂ ਜਿਹੜਾ ਭਾਵੇਂ ਸਵਾ ਕਰ ਦਈਏ, ਸਵਾ ਸੁਵਾ ਨਹੀਂ ਕਰਨਾ, ਦੇ ਦੇਣੀ ਆ।
ਹਾਂਜੀ।
95 ਹੀ ਦੇ ਦਾਂਗੇ।
ਕਰੀਏ ਜੀ ਅੱਜ।
ਹਾਂ ਨਹੀਂ, 85,000 ਦੇ ਦਾਂਗੇ।
ਵਾਹ ਜੀ ਵਾਹ, ਦਾਹੀ। ਤੁਸੀਂ 84 ਕਰੀਏ ਜਾਇਜ਼ ਹੋਰ।
ਜਾਂ ਘੱਟ। ਹਾਂ।
ਚਲੋ ਕਰ ਦੋ ਜੋ ਕਰਨਾ। ਗਾਂ ਛੇਤੀ ਕਰ ਦਿਓ।
ਤੇ ਕਰ ਦਈਏ ਜਾਇਜ਼ ਫਿਰ।
ਕਰਦੇ ਕਰ।
82,000 ਦੀ ਦੂਜੇ ਸੂਏ ਝੋਟੀ।
ਹਾਂ ਨਾ।
ਠੀਕ ਹੈ ਜੀ।
ਵੇਖੋ ਝੋਟੀ ਕਿੱਡੀ।
ਵੇਖੋ ਝੋਟੀ ਦਾ ਲੇਵਾ ਤੇ ਕਮਾਲਾਂ ਹੀ ਕੀਤੀਆਂ ਕੱਟੀ ਨੇ।
ਥੱਬਾ ਬੰਨੀ ਠੰਡੀ ਜੀ।
82,000 ਦੀ ਦੂਜੇ ਸੂਏ ਅੱਜ ਹੀ ਸੂਈ ਕੱਟੀ। ਵਾਹ ਜੀ ਵਾਹ।
ਚਲੋ।
ਲੇਵਾ ਲੂਵਾ ਬਹੁਤ ਕੱਟੀ ਦਾ।
ਚੰਗੀ ਤਾਜ਼ੀ ਆ, ਜੇ ਬੋਲਾ ਕੋਈ ਚੋਵੇ।
ਠੀਕ ਹੈ ਜੀ। ਆ ਬੋਲਾ ਬਣਾ ਕਰਕੇ ਕੋਈ ਬੋਲਾ ਬਾਲਾ ਬਣਾ ਕੇ ਪੀਵੇ।
ਇਹਦੇ ਉੱਤੇ ਕੱਟੀ। ਹੈਲੋ।
ਇਹਨੂੰ ਵੀ 5-6 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਆ ਉੱਤੇ ਆ।
ਇਹਦਾ ਬੱਚਾ ਕਿੱਥੇ ਆ?
ਹੈਲੋ।
ਕੱਟੀ ਮਗਰ ਇਹਦੇ ਬਹੁਤ ਸੋਹਣ ਵਰਗੀ।
ਠੀਕ ਹੈ ਜੀ, ਕੱਟੀ ਆ ਗਈ ਮਗਰ।
ਬੜੀ ਭਲੀ ਬਠੋਰੇ ਵਰਗੀ ਉਹ।
ਠੀਕ ਹੈ ਜੀ।
ਚਵਾਈ ਇਦਾਂ ਦੀ ਲੱਗੀ ਆ ਕਿ ਗੱਲਾਂ ਹੀ ਗਾਂ ਦੀ ਬਹੁਤੀ ਜ਼ਿਆਦਾ ਹੀ ਚੋਣ ਚੰਗੀ ਆ, ਬੜੀ ਚੋਣ ਚੰਗੀ ਆ, ਚੋਣ ਦਾ ਰਿਕਾਰਡ ਟੁੱਟਾ ਪਿਆ।
ਹਾਂਜੀ। ਵਾਹ ਜੀ ਵਾਹ, ਬੜੀ ਸਾਫ਼ ਹੈ ਵੀ ਚੱਡੇ ਚੁੱਡੇ ਦੀ। ਤੇ ਦੁੱਧ ਕਿੰਨਾ ਆ ਗਿਆ ਇਹਦੇ ਕੋਲ?
ਦੁੱਧ ਤੇ ਕੋਈ 8 ਕਿਲੋ ਹੋਵੇ, 9 ਹੋਵੇ, 8 ਹੋਵੇ, 9 ਹੋਵੇ।
8-9 ਕਿਲੋ ਦੁੱਧ ਆ।
ਚਾਰੂ ਬਣੀ ਹੋਈ।
ਠੀਕ ਹੈ ਜੀ। ਬਾਕੀ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਲੈ ਆਓ ਜੀ। ਠੀਕ ਹੈ ਜੀ। ਕੱਟੀ ਆ ਗਈ ਮਗਰ?
ਮਗਰ ਕੱਟੀ ਬਹੁਤੀ ਬਠੋਰੇ ਵਰਗੀ ਆ।
ਕੱਟੀ ਬਹੁਤ ਸੋਹਣੀ ਬੋਲੀ ਬਿੱਲੀ, ਤਾਜੀ ਸੂਈ ਆ।
ਠੀਕ ਹੈ ਜੀ। ਠੀਕ ਹੈ।
ਬੱਚਾ ਦਾ ਕਿਹੜਾ ਕੱਟੀ?
ਕੱਟੀ ਉਧਰ ਵੱਜੀ ਆ, ਤਾਜੀ ਆ, 5-6 ਦਿਨ ਹੋ ਗਏ ਸੂਈ ਨੂੰ, ਮੈਲੇ ਮੁਲੇ ਦੇਣੀ ਆ।
ਕੱਟੀ ਉਧਰ ਆ, ਠੀਕ ਆ। ਤੇ ਦੁੱਧ 8-9 ਕਿਲੋ।
ਹਾਂਜੀ,
ਕਿੰਨਾ ਕੀ ਆ?
ਤੇ ਦਸੀਏ ਰੇਟ ਕਰੀਏ ਜਾਜੀ।
ਇੰਨਾ ਉਦਾਂ ਦੇ ਦਾਂਗੇ 76,000 ਦੀ।
ਹਾਂਜੀ।
70 ਹੀ ਦੇ ਦਾਂਗੇ। ਹਾਂ ਨਾ,
ਹਜ਼ਾਰ ਹੋਰ ਘੱਟ ਕਰ ਦਾਂਗੇ।
ਚੱਲ 68,000 ਦੀ ਕਰ ਦਈਏ।
68,000 ਦੀ ਕਰ ਦਾਂਗੇ। ਹਾਂ, 68,000 ਨਹੀਂ ਦਵਾਂਗੇ।
ਵਾਹ ਜੀ ਵਾਹ, 68,000 ਦੀ, 8-9 ਕਿਲੋ ਦੁੱਧ ਤੇ ਕੱਟੀ ਮਗਰ।
ਹਾਂ, ਨਹੀਂ, ਭੈਣ ਭਰਾ ਜਿਹੜੇ ਕੋਈ ਮਾਨਤਾਨ ਹੋਊਗੀ।
ਠੀਕ ਹੈ ਜੀ। ਬਾਕੀ ਹੋਰ ਆਂਦੇ ਭੈਣ ਭਰਾ ਦਾ ਮਨ ਨਾ ਹੋਊ।
ਆਹ ਵੇਖੋ ਝੋਟੀ ਗੋਰੀ, ਆਹ ਵੇਖ, ਬੱਚਾ ਤੇ ਇਹਦਾ ਹੈ ਨਹੀਂ ਆ,
ਪਹਿਲਾਂ ਨਾ ਮਾਲਵਾ ਹਰਿਆਣਾ ਹਰਿਆਣਾ ਕਰਦੀ ਫਿਰਦੀ ਨੀ।
ਠੀਕ ਹੈ ਜੀ।
ਹੱਥਾਂ ਝੋਟੀ ਬਹੁਤ ਸ਼ੌਕੀਨ ਆ।
ਚਵਾ
ਠੀਕ ਆ।
ਗੋਰੀ ਐਦਾਂ ਹੀ ਭਾਵੇਂ ਨਾ
ਲੱਗਾ ਕਿਤੇ ਬਾਲਟੀ ਛੇਕਾਂ ਦਾ ਜਣੀ।
ਹਾਂਜੀ।
ਐਦਾਂ ਹੀ ਚੋ, ਬਹੁਤ ਚਵਾ ਚੰਗਾ, ਬਹੁਤ ਬਹੁਤ।
ਠੀਕ ਹੈ ਜੀ। ਐਡੀ ਚੰਗੀ ਕੱਟੀ ਆ।
ਦੇਖੋ ਪਹਿਲੇ ਸੂਏ ਜੀ,
ਪਹਿਲਾਂ ਨੇ ਆ।
ਪਹਿਲੇ ਸੂਏ ਕੱਟੀ ਆ ਗਈ, ਬੱਚਾ ਹੈ ਨਹੀਂ, ਕੱਟੀ ਦਾ ਮਰ ਗਿਆ ਏ।
ਬੱਚਾ ਬੁੱਚਾ ਹੈ ਨਹੀਂ ਆ, ਗਾੜੀ ਬਣੀ ਆ, ਪਤਾ ਨਹੀਂ ਨਿਕਲਣੀ ਕਿ ਨਹੀਂ ਨਿਕਲਣੀ, ਉਹ ਨਹੀਂ ਪਾਉਂਦੇ।
ਠੀਕ ਹੈ ਜੀ।
ਘਰ ਵਾਲਿਆਂ ਦੇ ਦੱਸਣ ਮੁਤਾਬਕ ਆ ਕਿ ਗਾੜੀ ਮਹੀਨੇ ਗੇੜੀ ਟੱਪ ਗਿਆ, ਮਹੀਨੇ ਟੱਪ ਗਈ ਬਣੀ ਨੂੰ।
ਵਾਹ ਜੀ ਵਾਹ, ਸਿੰਘ ਕਹਦਾ ਕੋਕਾ ਹੀ ਲੱਗਾ ਜੀ।
ਦੇਖੋ ਝੋਟੀ, ਦੇਖੋ ਚੱਡਾ ਸੱਜਣਾ ਵਰਗਾ ਜੀ ਤੇ ਹੈਗੀ ਤੋਕੜ ਜੀ।
ਹਾਂਜੀ। ਵਾਹ ਜੀ ਵਾਹ, ਪਹਿਲੇ ਸੂਏ ਕੱਟੀ ਆ ਗਈ। ਤੇ ਦੁੱਧ ਕਿੰਨਾ ਆ ਗਿਆ ਜੋ?
6 ਕਿਲੋ ਹੀ ਆ
6 ਕਿਲੋ ਦੁੱਧ ਤੇ ਪਹਿਲਾ ਸੂਆ। ਸ਼ਕੀਨੀਆਂ ਜਿਹਾ ਬਹੁਤ ਹੈ ਕੱਟੀ।
ਦੁੱਧ, 6 ਕਿਲੋ ਜੀ।
ਉਧਰ ਦੀ ਗੱਡੀ ਇੱਧਰ ਦੀ ਥੋੜੀ ਆ।
ਹਾਂਜੀ, ਸ਼ਕੀਨ ਸ਼ਕਾਨ ਬੜੀ ਆ।
ਕੱਟੀ ਉਧਰ ਦੀ, ਬੱਚਾ ਨਹੀਂ ਹੈਗਾ ਹੁਣ ਚਲੋ।
ਹਾਂਜੀ, ਤੇ ਮਿਲਦੀ ਮੁਲਦੀ ਕਿੱਦਾਂ ਇਦਾਂ?
ਬਹੁਤੀ ਝੋਟੀ ਗਾਂ ਜਿਹਨੇ ਗਾਂ ਰੱਖਣੀ ਸਾਹਮਣੇ ਨੇ ਸਿਆਲ ਚੋਣੀ ਆ।
ਸੀਲ ਠੰਡੀ ਬੜੀ ਆ, ਏਦਾਂ ਹੀ ਕਿਸੇ ਦੇ ਘਰ ਜਾ ਕੇ ਵੀ ਲੱਤ ਨਹੀਂ ਪਹਿਲਾਂ ਡੰਗ ਮਾਰੂ।
ਠੀਕ ਆ। ਠੀਕ ਹੈ ਜੀ।
ਚਲੋ ਦਿਹਾੜੀ ਡੰਗ ਹੋ ਸਕਦਾ, ਆਪਾਂ ਇਹ ਨਹੀਂ ਦੇ।
ਹਾਂਜੀ।
ਬਾਕੀ ਸੀਲ ਠੰਡੀ ਬੜੀ ਆ, ਚਵਾ ਪਸਮਾ ਇੱਕ ਨੰਬਰ ਦਾ ਵਾ ਤੇ ਸੱਜਣਾ ਜਿੰਨਾ ਚੱਡਾ ਲਈ ਫਿਰਦੀ ਏ।
ਠੀਕ ਹੈ ਜੀ। ਹਾਂਜੀ ਹਾਂਜੀ। ਲੇਵਾ ਲੂਆ ਬਹੁਤ ਹੈ ਤੇ ਚਵਾ ਚੂ ਵੀ ਬੜਾ ਕੱਟੀ ਦਾ।
ਇਹ ਵੀ ਕੱਟੀ ਸੂਈ ਹੋ ਤਾਈ 1.25 ਲੱਖ ਦੀ ਆ।
ਹਾਂਜੀ।
ਆਹੋ, ਬੱਚਾ ਮਗਰ ਹੋਵੇ ਭਾਵੇਂ ਉੱਚਾ ਹੀ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਕਰੀਏ ਰੇਟ ਜਾਇਜ਼ ਦਾ ਵੀ।
ਇਹ ਦੇ ਦਾਂਗੇ 72,000 ਦੀ।
ਹਾਂਜੀ।
ਨਾ 72 ਦੀ ਨਾ 70 ਦੀ, 65 ਦੀ ਤੇ 60 ਦੀ ਦੇ ਦਾਂਗੇ।
ਹਾਂਜੀ।
ਹਜ਼ਾਰ ਹੋਰ ਘੱਟ ਕਰ ਦਾਂਗੇ ਮਾਨ ਤਾਨ ਭੈਣ ਭਰਾ ਦਾ ਜਿਹੜਾ ਵੀ ਹੋਊਗਾ ਜੀ।
ਚੱਲ 58,000 ਦੀ ਕਰ ਦਿੰਦੇ ਆ।
57,000 ਦੀ ਹਾਂ ਨਾ ਦਵਾਂਗੇ ਪੱਕੀ।
ਵਾਹ ਜੀ ਵਾਹ, 57,000 ਦੀ ਪਹਿਲੇ ਸੂਏ ਕੱਟੀ।
ਏਦਾਂ ਇਹ ਪਰ ਮਿਲੂ ਨਹੀਂ ਭਾਵੇਂ।
57,000 ਦੀ ਝੋਟੀ ਲੋ ਕਿਦਾਂ ਦੀ ਆ।
ਵਾਹ ਜੀ ਵਾਹ, ਸ਼ਕੀਨੀਆਂ ਜਾਂ ਕੱਟੀ ਬਹੁਤ।
ਗੱਬਣ ਨਾ ਕੋਈ ਸਮਝੇ, ਗੱਬਣ ਨਹੀਂ ਕੀ ਬਣੀ ਜ਼ਰੂਰ ਆ, ਪਤਾ ਨਹੀਂ ਨਿਕਲੀ ਕਿ ਨਹੀਂ ਨਿਕਲੀ, ਆਪਣੀ ਗੱਬਣ ਦੀ ਕੋਈ ਗਰੰਟੀ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਸੀਲ ਚਵਾ ਪਸਮਾ ਤੇ ਗਾਂ ਵਾਸਤੇ ਸੋਨਾ ਵਾ, ਜਿਹਨੇ ਘਰ ਚੋਣੀ ਆ।
ਠੀਕ ਹੈ ਜੀ, ਅਗਲੇ ਸੂਏ ਨੂੰ ਕੱਟੀ।
ਹਾਂ, ਗਾਂ ਵਾਸਤੇ।
ਠੀਕ ਹੈ ਜੀ। ਇਹ ਵੀ ਸੂਈ ਆ।
ਆ ਦੂਜੇ ਸੇ ਕੱਲ ਦੀ ਝੋਟੀ ਸੂਈ ਆ ਉਹ।
ਇਹ ਵੀ ਸੂਈ ਤਾਜੀ ਝੋਟੀ ਆ।
ਠੀਕ ਹੈ ਜੀ।
ਖੋਲ ਵਿਖਾ ਦੇ ਮਗਰੋਂ ਕਿ ਬੜੀ ਚੰਗੀ ਮੈਂ ਵੱਡੀ ਆ ਕਿ ਨਿੱਕੀ ਥੋੜਾ ਵਾ,
ਆ ਉਧਰ ਲਾ ਨਾੜੂ। ਵੇਖ ਕਿੱਡੀ ਲੰਮੀ ਬੇਲ ਦੀ ਕੱਦ ਕਾਠ ਵੇ ਕਿੱਡਾ।
ਇਹ ਦੂਜਾ ਸੂਆ ਹੈਗਾ ਦੂਜਾ?
ਇਹ ਦੂਜਾ ਸੂਆ, ਇਹ ਮਹੀਂ ਲਈ ਆਪਾਂ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣ ਵਾਲੇ ਗੁਰਦੁਆਰਾ ਸਾਹਿਬ ਹੈ ਨਾ, ਬਾਬਿਆਂ ਕੋ ਮਹੀਂ ਲਈ ਏ,
ਹਾਂਜੀ। ਠੀਕ ਹੈ ਜੀ।
ਬੜੀ ਚੰਗੀ ਮਹੀਂ ਆ,
ਗੁਰੂ ਘਰੋਂ ਮਹੀਂ ਲਈ ਬਾਬਿਆਂ ਕੋ ਅੱਜ। ਦੂਜੇ ਸੂਏ ਝੋਟੀ ਆ।
ਬੋਣੀ ਵਟਾ ਕੀਤਾ ਸੰਗਰਾਂਦ ਦਾ ਦਿਨ ਆ।
ਸਾਫ ਸੁਥਰੀ ਮਹੀਂ ਆ, ਤੇ ਮਾੜੀ ਥੋੜਾ ਤਾਜੀ ਸੂਈ ਹੈ ਤੇ ਸੇਵਾ ਸੁਵਾ ਹੋਊਗੀ ਤੇ ਦੁੱਧ ਦਊਗੀ, ਖਾਊ ਪੀਊ।
ਠੀਕ ਹੈ ਜੀ। ਹਾਂਜੀ ਹਾਂਜੀ।
ਆਹੋ, ਬਾਕੀ
ਅੱਜ ਹੀ ਆਈ ਹੈ
ਹਾਂ, ਕੱਟੀ ਕੱਟਾ ਵਾ।
ਤਕੜੀ ਆ ਮਹੀਂ ਵੀ, ਕਟਾ ਵਾ।
ਕੱਟਾ।
ਕੱਟਾ ਆ ਗਿਆ ਮਗਰ, ਦੂਜਾ ਸੂਆ।
ਵੇਖ ਕਿੱਡੀ ਲੰਮੀ।
ਤੇ ਕਿੰਨਾ ਕੁ ਬੋਲਾ ਬਾਲਾ ਜੋ?
ਬੋਲੋ ਵੀ ਮਤਲਬ ਕੋਈ
ਅਸੀਂ ਤਾਂ ਬੋਲੇ ਤੇ ਆ।
ਜਿੰਨਾ ਕੁ ਮੈਂ ਦਿੰਦੀਆਂ ਉਹਨਾਂ ਕੀ ਆ, ਐਵੇਂ 10 ਕਿਲੋ ਕਹਿ ਦਈਏ।
ਅਜੇ ਤਾਜੀ ਬੋਲੇ ਤੇ ਰਹਿ ਗਏ।
ਠੀਕ ਹੈ ਜੀ।
ਹਾਂ,
ਬਾਕੀ ਬੇਲ ਬੂਲ ਦੀ ਲੰਮੀ ਬੜੀ ਆ, ਕੱਦ ਬੜਾ ਮੈਂ ਦਾ, ਤੇ ਦੂਜੇ ਸੂਏ ਆ ਗਈ ਆ।
ਕੱਦ ਕਾਠ ਵੱਡਾ।
ਅਜੇ ਤਾਜੀ ਤੇ ਬੋਲੇ ਤੇ ਆ।
ਠੀਕ ਹੈ ਜੀ।
ਅਜੇ ਤਾਂ ਕੱਲ ਸੂਈ, ਸਾਫ ਸੂਫ ਕਰਤੀ ਆ, ਕਿਉਂਕਿ ਆਪਾਂ ਹੁਣੇ ਚੋ ਕੇ ਲੈਂਦੀ, ਬਾਕੀ ਥਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਹਾਂਜੀ।
ਐਂਡ ਦੱਸਦਾ ਕਰਿਓ।
ਦੱਸ ਨਹੀਂ, ਚੱਲ ਬੋਲ ਬੋਲ ਬੋਲ।
ਬੜੀ ਗਰੰਟੀ ਗਰੰਟੀ ਵਾਲੀ ਮੈਂ
ਸਾਫ ਸੁਥਰੀ ਆ ਪੂਰੀ ਸਾਰੀ।
ਹਾਂਜੀ।
ਵੱਡੀ ਆ ਕਿ ਨਿੱਕੀ ਛੋਰਾ ਵਾ?
ਗਰੰਟੀ ਵਾਲੀ ਮਹੀਂ ਜੇ, ਬਾਬੇ ਘੁੰਮਣ ਵਾਲੇ ਲਈ ਆ ਸਿੱਧੀ ਗੱਲ। ਬਾਕੀ ਇਹਦਾ ਮੁੱਲ ਹੁਣ ਜਿੰਨਾ ਮਰਜ਼ੀ ਕਰੀਏ, ਕੋਈ ਇੱਕ ਪੰਜੀ ਨਹੀਂ ਦੇਣ ਲੈਣ ਵਾਲੀ ਗੱਲ ਹੈ, 1 ਲੱਖ ਪੂਰੇ ਹੀ ਦੇ ਦੇਣੀ ਝੋਟੀ।
ਲੱਖ ਦੀ ਕਰੀਏ ਜਾ ਜੀ।
ਨਾ 95 ਦੀ ਨਾ 96 ਦੀ।
ਹਾਂਜੀ।
ਜਿਹੜਾ ਵੀਡੀਓ ਵੇਖੂ ਨਾ, ਝੋਟੀ ਵੇਖੂ, ਉਹ ਆਖੂ ਮੈਂ ਲੈ ਜਾ।
ਹਾਂਜੀ। ਠੀਕ ਆ।
90,000 ਦੇ ਦਾਂਗੇ।
ਯਾਰ ਵਿੱਚ ਮਾਨ ਤਾਨ ਕਰਾ ਕਰਾ ਛੱਡ ਦਾਂਗੇ ਜੀ।
90 ਦੀ। ਠੀਕ ਹੈ ਜੀ।
ਪਰ
ਹਾਂਜੀ ਹਾਂਜੀ।
90
ਚਲੋ
ਝੋਟੀ ਵੇਖ ਲਓ ਕਿੱਡੀ ਆ,
ਚੋਂ
1000 ਘੱਟ ਕੀਤੀ ਜੇ 90 ਤੋਂ।
ਹਾਂ ਹਾਂਜੀ ਹਾਂਜੀ।
90 ਤੋਂ 1000 ਘੱਟ।
90 ਤੋਂ 1000 ਘੱਟ ਆ।
ਹਾਂਜੀ, ਉਹ ਵੀ ਮਾਨ ਤਾਨ ਭੈਣ ਭਰਾ ਦਾ ਕੋਈ ਵੀ ਜਿਹੜਾ ਆਵੇ ਕੋਈ।
ਠੀਕ ਹੈ ਜੀ।
ਪਰ ਝੋਟੀ ਵੇਖ ਲਓ ਕੀ ਚੀਜ਼ ਆ,
ਦੂਜੇ ਸੂਏ ਝੋਟੀ ਤੇ ਤਾਜੀ ਸੂਈ ਕੱਲ ਦੀ ਬੋਲੇ ਦੇ।
ਮਗਰ ਕੱਟਾ।
1000 ਘੱਟ 90 ਦੀ ਕਹਿਤੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜਾ ਮਰਜ਼ੀ ਭੈਣ ਭਰਾ ਆਵੇ।
ਤੇ ਇਹ ਸੂਈ ਕਿ ਗੱਬਣ?
ਇਹ ਗੱਬਣ ਗੱਬਣ ਆ, ਨੀਲੀ ਦੀ ਝੋਟੀ ਵੇਖੋ ਕਿੱਡੀ ਚੰਗੀ ਏ।
ਨੀਲੀ ਦੀ ਤੇ ਉਹ ਵੱਡੇ ਕੱਦ ਕਾਠ
ਵਾਹ ਜੀ ਵਾਹ, ਨੀਲੀ ਦੀ ਗੱਬਣ ਆ ਗਈ।
ਤੇ ਥਣ ਦੇ ਪੰਜ ਜੇ,
ਦੀ ਆ,
ਪੰਜ ਥਣੀ।
ਥਣ ਪੰਜ ਜੇ, ਕਾਦ ਇਹਦਾ ਵੀ ਵੱਡਾ ਜੇ।
ਠੀਕ ਹੈ ਜੀ। ਤੇ ਇਹ ਗੱਬਣ ਕਿੰਨਾ ਕੁ ਟਾਈਮ ਲੱਗੂ ਹਜੇ?
ਵੇਖੋ 5-7 ਦਿਨ ਲੈ ਜਾਊਗੀ।
ਤੇ ਨਸਲ ਵੇਖ ਮਹੀਂ ਕਿਹੜੀ ਏ,
5-4 ਦਿਨ ਲੱਗੂ। ਠੀਕ ਆ।
ਬਾਕੀ ਬੜੀ ਗਰੰਟੀ ਆ, ਦੂਜੇ ਸੂਏ ਸੂਣੀ ਆ।
ਨੀਲੀ ਦੀ ਹੈ, ਨੀਲੀ ਪਿਓਰ
ਠੀਕ ਹੈ ਜੀ।
ਪਿਓਰ ਨੀਲੀ ਆ
ਜਿੱਥੋਂ ਦੀ ਬਣਾ ਕੋ ਲਈ ਆ, ਉਹ ਆਂਦੇ ਪਹਿਲੇ ਸੂਏ 12 13 ਕਿਲੋ ਕੱਢਿਆ ਵਾ, ਗਰੰਟੀ ਨਾ ਮਿਲਿਆ।
ਵੇਖੋ ਜੀ, ਨੀਲੀ ਦੀ ਆ ਗਈ ਆ। ਪਹਿਲੇ ਸੂਏ। ਠੀਕ ਹੈ ਜੀ।
ਨਸਲ।
ਬਾਕੀ ਗੱਭਣ ਆ, ਜਿਹੜਾ ਕੋਈ ਭੈਣ ਭਰਾ ਆਪਣੀ ਪਾਸ ਕਰਕੇ ਤਸੱਲੀ ਕਰਕੇ
ਹਾਂਜੀ। ਠੀਕ ਹੈ ਜੀ।
ਆਂਦੀ ਹੈ, ਪਾਸ ਕਰਕੇ ਲੈਣ ਦਵਾਂਗੇ।
ਬਾਕੀ ਐ ਨਿੰਦੂ ਨਹੀਂ ਮਹੀਂ, ਕੱਦ ਕਾਠ ਵੱਡੇ ਦੀ ਆ,
ਠੀਕ ਹੈ ਜੀ।
ਵੱਡੀ ਝੋਟੀ ਬੋਲੀ ਬਿਲੀ ਨੀਲੀ ਆ,
ਇਹਨਾਂ ਕੱਦ ਨਿੱਕੀ ਜੀ ਆ।
ਵਾਹ ਜੀ ਵਾਹ। ਇੱਧਰਲੀ ਸਾਈਡ ਤਿੰਨ ਥਾਣੇ ਵਿਖਾ ਦਿੰਦੇ ਆ ਖਿਲਾਰ ਕੇ।
ਵੱਡੀ ਝੋਟੀ ਆ। ਹਾਂ, ਤੈਨੂੰ ਵਿਖਾ ਦੇ, ਉਹਦੇ ਬਣਾ ਕੇ ਵਿਖਾ ਦੇ ਸਾਨੂੰ ਤੈਨੂੰ।
ਹਾਂਜੀ, ਉੱਥੇ ਖਿਲਾਰ ਕੇ ਵਿਖਾ ਦਿੰਦੇ ਆ।
ਬੜੀ ਗਰੰਟੀ
ਇੱਕ ਦੂਜੇ ਸੂਏ ਸੂਣੀ, ਇੱਕੋ ਸੂਆ ਸੂਈ ਆ।
ਤੇ ਦੂਜੇ ਸੂਏ ਸੂਣਾ ਆਖਣ ਦੇ? ਠੀਕ ਹੈ ਜੀ, ਦੂਜੇ ਸੂਏ ਸੂਣੀ ਆ।
ਵੱਡੀ ਥੱਲੇ ਬੜੀ ਖੁੱਲੀ ਬਾਣੀ ਹੈ ਜੀ।
ਠੀਕ ਹੈ ਜੀ।
ਅਜੇ ਝੋਟੀ ਨੇ 5-7 ਦਿਨ ਲੈਣੇ ਆ।
ਲੈਣੇ ਆ ਜੀ। ਅਜੇ ਢਿੱਲਾਂ ਢੁੱਲਾਂ ਬੜੀਆਂ ਚੱਲਦੇ ਝੋਟੀ ਦੇ। ਇੱਧਰਲੇ ਫਰੇਮ ਠੀਕ ਹੈ ਜੀ।
ਆਹ ਬੰਨੇ ਵਿਖਾ ਦੇ, ਇਧਰਲੇ ਥਾਣੇ ਵਿਖਾ ਦੇ।
ਇੱਧਰਲੇ ਬੰਨੇ ਵਿਖਾ ਦਿੰਦੇ ਆ।
ਥਾਣ ਦੇ ਵਿੱਚ ਹੀ ਥਾਣੇ ਮਤਲਬ ਗੱਲ ਕਰਦੀ ਜੇ, ਵੇਚ ਚੱਡਾ ਕਿੰਨਾ ਢਿੱਲਾ ਜੇ, ਮੈਂ ਝੋਟੀ ਥੱਲਿਓਂ
ਆਹ ਵੇਖੋ,
ਬਹੁਤ ਸਫਾਈਆਂ ਜਾਂ ਗੱਡੀ ਇਹ ਵੀ।
ਥੱਲਿਓਂ ਵੀ ਬੜੀ ਬਣੂਗੀ ਇਹ।
ਆਹ ਵਿਖਾ ਦੇ।
ਇਹ ਥੋੜੀ ਜਿਹੀ ਅੱਜ ਹੀ ਆਈ ਆ, ਉੱਪਰ ਕਰਕੇ ਡਰਦੀ ਆ। ਤੇ ਇੱਕ ਹਾਂਜੀ।
ਉਦਾਂ ਠੰਡੀ ਇੰਨੀ ਆ, ਐਦਾਂ ਹੀ ਉਹ ਘਰ ਵਾਲੇ ਐਦਾਂ ਬਹਿ ਜਾਂਦੇ, ਐਦਾਂ ਹੀ ਐਦਾਂ ਹੀ ਰੱਸੀ ਵੀ ਨਹੀਂ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਪਾਸ ਹੋ ਕੀਤੀ ਆ, ਐਦਾਂ ਹੀ ਹੁੰਦੀ ਸੀ।
ਹਾਂਜੀ ਹਾਂਜੀ, ਗੱਭਣ ਪਾਸ ਕੀਤੀ ਜਦੋਂ।
ਇੰਨੀ ਕੀ ਜੀ ਉਹਨਾਂ ਦੇ ਬਜ਼ੁਰਗ ਹੀ ਵਿਚਾਰੇ ਉਹ।
ਠੀਕ ਹੈ ਜੀ।
ਹਾਂਜੀ,
ਤੇ ਦੱਸੀਏ ਰੇਟ?
ਰੇਟ ਦਾ ਨਿੱਕਾ ਹੀ ਆ।
ਹਾਂਜੀ।
ਉਹਦਾ ਮੁੱਲ ਜੇ ਮਹੀਂ ਮਤਲਬ ਕਿ ਸੂਈ ਹੋਵੇ ਨਾ ਹੁਣ, ਮਹੀਂ ਇਹ ਵੀ ਲੱਖੋਂ ਬਾਹਰ ਹੀ ਆ, ਪਰ ਹੁਣ ਲੈਣ ਦੇਣ ਨਿਕਲ ਤੇ ਹੋਰ ਲੈਵਾਂ ਕਿਸੇ ਨੇ ਸਾਹਮਣੇ ਚਾਰ ਦੇ 85,000 ਦੀ ਮਹੀਂ ਦੇ ਦਾਂਗੇ।
ਹਾਂਜੀ। ਹਾਂਜੀ। 85 ਦੀ ਕਰੀਏ ਜੀ।
ਹੋਰ ਘੱਟ ਕਰ ਦੇਣਾ ਭਾਵੇਂ। ਵੇਖੋ ਝੋਟੀ ਕਿੱਡੀ ਨੀਲੀ ਪਿਓਰ ਜੇ।
ਹਾਂ।
ਨਾ 85 ਨਾ 82, 80,000 ਦੇ ਦਾਂਗੇ।
ਹਾਂਜੀ। ਹਾਂਜੀ। ਕਰੀਏ ਸ਼ਾਹ ਜੀ ਅੱਜ
ਅਸੀਂ 1000 ਮਾਨ ਕਰ ਦਾਂਗੇ, ਕਿਰਾਇਆ ਕੋਲ ਛੱਡ ਦਾਂਗੇ। ਹਾਂ ਹਾਂਜੀ ਹਾਂਜੀ।
ਹਜ਼ਾਰ ਅੱਸੀ ਚੋਂ। ਚਲੋ ਠੀਕ ਹੈ,
ਹੋਰ ਘਟਾ ਦੇਣੇ ਆ ਜੀ, 76,000 ਹੀ ਦੇਵਾਂਗੇ।
ਘਟਾ ਦਿੰਦੇ ਆ।
ਪਰ ਇਹ ਨਹੀਂ ਮਿਲੂਗੀ ਇਹਦੇ ਨਾਲ ਦੀ ਫਿਰ।
ਵਾਹ ਜੀ ਵਾਹ।
ਹਾਂਜੀ ਹਾਂਜੀ।
76,000 ਦੇਵਾਂਗੇ। ਆ ਸਵਾ ਖਾਲ ਜਿਹੜਾ ਸਾਨੂੰ ਸੁਣਾ, 76 ਦੇਵਾਂਗੇ।
75 ਹੀ ਕਰ ਦਈਏ ਫਿਰ। ਚੱਲ 75 ਹੀ ਹੋ ਗਿਆ।
75,000 ਦੀ ਦੂਜੇ ਸੂਏ ਗੱਬਨ ਝੋਟੀ।
ਇਹ ਮਹੀਂ ਜਿਹੜੀ ਨਾ ਮਤਲਬ ਰੋਜ਼ ਹੀ ਵਧਣੀ ਆ ਮਹੀਂ, ਵਪਾਰੀ ਖੜ ਕੇ
ਨੀਲੀ ਰਾਵੀ ਦੀ। ਵਾਹ ਜੀ ਵਾਹ।
ਇਹ ਲੱਖੋਂ ਬਾਹਰ ਵਿਕੂ ਜਦੋਂ ਸੂਪੀ।
ਵਿਕਣੀ ਆ ਜੀ, ਵਿਕਣੀ ਆ।
ਅੱਜ ਦਾ ਭਾਅ ਆ ਇਹ।
ਹਾਂਜੀ, ਤੇ ਇਹੋ ਹੀ ਆ ਮਾਲ ਆਪਣੇ ਕੋਲ?
ਆਪਾਂ ਕੋਲ ਹੁਣੇ ਆਈ ਆ।
ਹਾਂ।
ਠੀਕ ਹੈ ਜੀ।
ਇਹੋ ਹੀ ਮਾਲ ਕੱਲ ਨੂੰ ਪਾਵਾਂਗੇ, ਇੱਕ ਝੋਟੀ ਪਾਵਾਂਗੇ ਸੂਈ ਹੋਰ, ਇੱਕ ਤੋਕੜ ਗੱਭਣ ਵੈਲ ਬਹੁਤ ਚੰਗੀ ਆ,
ਹਾਂਜੀ, ਠੀਕ ਹੈ ਜੀ।
ਗਾਵਾਂ ਵੀ
ਉਹ
ਸੰਗਰਾਂਦ ਦਾ ਦਿਨ ਬੋਣੀ
ਹੈਗੀਆਂ ਸੂਈਆਂ
ਵੀ ਪਾਵਾਂਗੇ।
ਬਟਾ ਆ
ਗਾਵਾਂ ਵੀ ਪੰਜ ਸੱਤ ਆ, ਕੱਲ ਨੂੰ ਬਾਹੂਗੀ ਵੀਡੀਓ
ਕੋਈ ਵੀਰ ਭਰਾ।
ਇਹ ਦੋ ਕੁ।
ਫੇਰ। ਠੀਕ ਹੈ ਜੀ।
ਬੋਣੀ ਬਟਾ ਅੱਜ ਸੰਗਰਾਂਦ ਦਾ ਦਿਨ ਸਾਰੇ
ਆਹੋ,
ਬਾਕੀ ਇਹੋ ਹੀ ਮਾਲ ਆ।
ਕੱਲ ਘਰ।
ਅੱਜ ਠੀਕ ਹੈ, ਠੀਕ ਹੈ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਚੋ ਚੋ ਤਸੱਲੀ ਕਰੋ, ਬਾਜ਼ਾਰ ਲਗਾ ਕੇ ਖੜੇ ਮੇਰੇ ਭੈਣ ਭਰਾ ਜਿਹਨੂੰ ਖਾਣੀ ਆ।
ਠੀਕ ਹੈ ਜੀ।
ਹੋਰ ਰਕਮਾਂ ਦੇ ਕੇ ਅਸੀਂ ਜਾਂਦੀਆਂ, ਰਕਮਾਂ ਦੇ ਕੇ ਅਗਲੇ ਖਾਣੀਆਂ।
ਹਾਂਜੀ ਹਾਂਜੀ।
ਤੇ ਇਸ ਗੱਲ ਸਭ ਸਤਿ ਸ੍ਰੀ ਅਕਾਲ ਜੀ।